ਮਹੀਨੇ ਹੋ ਗਏ, ਦਵਾਈ ਨੇ ਤਾਂ ਆਪਦਾ ਕੰਮ ਸ਼ੁਰੂ ਕਰਤਾ ਹੋਊਗਾ।
ਵੀਰੇ, ਜੇ ਮੰਮੀ ਨੂੰ ਕੁਝ ਹੋ ਗਿਆ ਨਾ, ਮੇਰੇ ਤੋਂ ਇਸ ਘਰ 'ਚ ਨਹੀਂ ਰਿਹਾ ਜਾਣਾ, ਮੈਂ ਵੀ ਨਾਲ ਹੀ ਮਰ ਜਾਣਾ।
ਚੱਲ ਕਮਲੀ ਨਾ ਹੋਵੇ ਤਾਂ, ਉਹ ਕੋਈ ਜ਼ਹਿਰ ਜ਼ੂਰ ਥੋੜੀ ਸੀਗਾ।
ਫੇਰ ਉਹ ਕੀ ਸੀ ਵੀਰੇ?
ਉਹ ਤੂੰ ਆਪਦੇ ਵਰਨ ਨੂੰ ਹੀ ਪੁੱਛ ਲਈ, ਮੈਨੂੰ ਤਾਂ ਉਹੀ ਫੜਾ ਕੇ ਗਿਆ ਸੀ।
ਤੁਸੀਂ ਛੱਤ ਤੇ ਕੀ ਕਰਦੇ ਆ?
ਵੈਸੇ ਹੀ ਆ ਗਿਆ ਯਾਰ, ਹਵਾ ਸੋਹਣੀ ਚੱਲਦੀ ਸੀ।
ਤੇ ਆ ਕੀ ਆ?
ਮੈਨੂੰ ਕੀ ਪਤਾ ਇਹ ਕੀ ਆ।
ਝੂਠ ਨਾ ਬੋਲੋ, ਮੈਨੂੰ ਪਾਲੇ ਵੀਰੇ ਨੇ ਸਾਰਾ ਕੁਝ ਦੱਸਤਾ। ਹੁਣ ਸੱਚ ਸੱਚ ਦੱਸੋ, ਇਹ ਕੀ ਆ?
ਅੱਛਾ, ਤੇ ਤੈਨੂੰ ਸਾਰਾ ਕੁਝ ਪਤਾ ਲੱਗ ਗਿਆ ਹੈਂ? ਜਿੱਦੇ ਤੂੰ ਪਾਲੇ ਨੂੰ ਫੋਨ ਲਾਇਆ ਸੀ ਨਾ ਕਿ ਮੈਨੂੰ ਆ ਕੇ ਇੱਥੋਂ ਲੈ ਜਾ, ਉਹਦੇ ਪਾਲੇ ਨੇ ਮੈਨੂੰ ਵੀ ਦੱਸਿਆ ਸੀ ਕਿ ਬਾਈ ਕੀ ਚੱਕਰ ਪੈ ਗਿਆ। ਤੇਰੇ ਕੋਲ ਆਉਣ ਤੋਂ ਪਹਿਲਾਂ ਨਾ ਪਾਲਾ ਬਾਹਰ ਮੈਨੂੰ ਹੀ ਮਿਲ ਕੇ ਆਇਆ ਸੀ। ਮੈਂ ਪਾਲੇ ਨੂੰ ਵੀ ਆਹੀ ਗੱਲਾਂ ਦੱਸਦਾ ਸੀ ਕਿ ਮੇਰੀ ਮੰਮੀ ਦਾ ਸੁਭਾਅ ਐਵੇਂ ਦਾ ਹੈ ਨਹੀਂ ਜਿਵੇਂ ਦਾ ਗਿਫਟੀ ਸਮਝ ਰਹੀ ਆ। ਤੇ ਤੈਨੂੰ ਵੀ ਤਾਂ ਆਹੀ ਗੱਲ ਸਮਝਾਉਂਦਾ ਸੀ ਕਿ ਮਾਂ ਪਿਓ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਨਾਲੇ ਜੇ ਉਹਨਾਂ ਨੇ ਕੁਝ ਕਹਿ ਵੀ ਦਿੱਤਾ, ਤੂੰ ਹਾਂਜੀ ਕਹਿ ਕੇ ਗੱਲ ਟਾਲ ਦੇ। ਪਰ ਨਹੀਂ, ਅੱਗੋਂ ਤੂੰ ਵੀ ਪੁੱਠਾ ਸਿੱਧਾ ਬੋਲਣਾ ਸੀ। ਇਹਨਾਂ ਗੱਲਾਂ ਕਰਕੇ ਤੁਹਾਡੇ ਦੋਵਾਂ ਵਿੱਚ ਮਨਮੁਟਾਵ ਵੱਧਦੇ ਗਏ। ਪਰ ਗਿਫਟੀ, ਇਹ ਏਡੀ ਗੱਲ ਨਹੀਂ ਸੀ ਕਿ ਆਪਾਂ ਆਪਣਾ ਰਿਸ਼ਤਾ ਹੀ ਤੋੜ ਦਈਏ। ਬਸ ਇਸੇ ਕਰਕੇ ਮੈਂ ਪਾਲੇ ਬਾਈ ਨਾਲ ਰਲ ਕੇ ਆ ਸਾਰਾ ਪਲਾਨ ਖੇਡਿਆ। ਹੁਣ ਤੂੰ ਹੀ ਦੇਖ, ਜਿੱਦੇ ਦੀ ਤੇਰੇ ਹੱਥ 'ਚ ਆ ਦਵਾਈ ਵਾਲੀ ਸ਼ੀਸ਼ੀ ਆਈ ਆ, ਉਦੇ ਦੀ ਤੂੰ ਮੰਮੀ ਨੂੰ ਪਿਆਰ ਨਾਲ ਬੋਲ ਰਹੀ ਆ। ਜੇ ਉਹ ਤੈਨੂੰ ਕੁਝ ਕਰਨ ਨੂੰ ਕਹਿੰਦੇ, ਤੂੰ ਹਾਂਜੀ ਹਾਂਜੀ ਕਰਦੀ। ਤੈਨੂੰ ਉਦੇ ਦਾ ਮੰਮੀ ਨੇ ਕੁਝ ਮਾੜਾ ਚੰਗਾ ਕਿਹਾ?
ਨਹੀਂ।
ਤੇ ਫਿਰ ਗੱਲ ਸਿਰਫ ਤੇਰੇ ਸਮਝਣ ਦੀ ਸੀਗੀ। ਜੇ ਆਹੀ ਗੱਲ ਤੂੰ ਪਹਿਲਾਂ ਸਮਝ ਜਾਂਦੀ ਨਾ, ਤਾਂ ਅੱਜ ਆ ਦਿਨ ਹੀ ਨਹੀਂ ਆਉਣਾ ਸੀਗਾ। ਮਾਂ ਪਿਓ ਕਦੇ ਵੀ ਆਪਦੇ ਧੀ ਪੁੱਤ ਦਾ ਮਾੜਾ ਨਹੀਂ ਸੋਚਦਾ ਹੁੰਦਾ।
ਸੌਰੀ ਵਰਨ, ਮੈਂ ਸਮਝ ਗਈ ਗਲਤੀ ਮੇਰੀ ਸੀ। ਜੇ ਸਾਰੀਆਂ ਕੁੜੀਆਂ ਸੱਸਾਂ ਨੂੰ ਮਾਵਾਂ ਸਮਝਣ ਲੱਗ ਜਾਣ ਨਾ, ਤੇ ਘਰਾਂ 'ਚ ਲੜਾਈਆਂ ਹੋਣ ਹੀ ਨਾ।
ਚੱਲ ਕੋਈ ਨਹੀਂ, ਗਲਤੀ ਹਰ ਇੱਕ ਇਨਸਾਨ ਤੋਂ ਹੋ ਜਾਂਦੀ ਹੈ।
ਉਹ ਤਾਂ ਠੀਕ ਆ, ਪਰ ਇਹ ਦੱਸੋ ਇਹ ਦਵਾਈ ਕਾਦੀ ਸੀ?
ਆਹ ਦਵਾਈ, ਓਏ ਇਹ ਤਾਂ ਤੇਜ਼ਾਬ ਦੀ ਆ। ਮੰਮੀ ਕਹਿੰਦੀ ਸੀ ਮੇਰੇ ਤੇਜ਼ਾਬ ਬਣਦਾ, ਮੈਂ ਕਿਹਾ ਚੱਲ ਆਈ ਦਵਾਈ ਦੇ ਦਿੰਨੇ ਆ, ਆਪੇ ਦੋ ਦੋ ਬੂੰਦਾਂ ਪਾ ਕੇ ਖਾਂਦੀ ਰਹੂਗੀ। ਉਹਨੂੰ ਤਾਂ ਚੇਤਾ ਭੁੱਲ ਜਾ ਕਰਨਾ, ਤੈਨੂੰ ਚੇਤਾ ਨਹੀਂ ਭੁੱਲਣਾ ਸੀ। ਤੇ ਤੇਰੇ ਬਣ ਜੇ ਤੂੰ ਵੀ ਲੈ ਲਿਆ ਕਰ।
ਹਾਏ ਹਾਏ, ਗਿਫਟੀ, ਕੀ ਹੋਇਆ ਪੁੱਤ? ਰੋ ਕਿਉਂ ਰਹੀ ਹੈ? ਹੈ ਵਰਨ ਨੇ ਕੁਛ ਕਿਹਾ ਨਾ? ਤੂੰ ਮੈਨੂੰ ਦੱਸ ਜੇ ਉਹਨੇ ਕੁਛ ਕਿਹਾ।
ਮੰਮੀ, ਮੇਰੇ ਤੋਂ ਬਹੁਤ ਗਲਤੀਆਂ ਹੋਈਆਂ, ਮੈਨੂੰ ਮਾਫ ਕਰ ਦਿਓ। ਮੰਮੀ, ਤੁਸੀਂ ਮੈਨੂੰ ਜਿਹੜੀਆਂ ਵੀ ਗੱਲਾਂ ਤੋਂ ਰੋਕਦੇ ਸੀ ਨਾ, ਉਹ ਮੈਨੂੰ ਬੁਰੀਆਂ ਲੱਗਦੀਆਂ ਸੀ।
ਲੈ ਪੁੱਤ, ਕਿਹੜੀਆਂ ਗਲਤੀਆਂ? ਮੈਂ ਤਾਂ ਤੈਨੂੰ ਜੋ ਵੀ ਕਿਹਾ ਆਪਣੀ ਧੀ ਸਮਝ ਕੇ ਕਿਹਾ, ਤੇ ਮਾਮਾ ਧੀਆਂ ਚ ਕਾਹਦਾ ਰੋਸਾ ਹੈ? ਆਜਾ ਮੇਰਾ ਪੁੱਤ। ਲੈ, ਮੈਂ ਤੈਨੂੰ ਕਦੇ ਨੂੰਹ ਸਮਝੀ ਹੀ ਨਹੀਂ, ਹਮੇਸ਼ਾ ਆਪਣੀ ਧੀ ਸਮਝੀ।